ਅਸ਼ਟਪਦੀ ਦੇ ਵਿੱਚ ਇਹੀ ਸਮਝਾਇਆ ਗਿਆ ਕਿ ਸਭ ਤੋਂ ਵੱਡੇ ਦਾ ਸਿਮਰਨ ਕਰ। ਜਿਸ ਵੱਡੇ ਨੂੰ ਨਮਸਕਾਰ ਕਰਨੀ ਆ ਨਾ, ਉਹਦੇ ਸਿਮਰਨ ਦੇ ਵਿੱਚ ਬੜੀਆਂ ਹੀ ਬਰਕਤਾਂ ਨੇ। ਜਦੋਂ ਸਿਮਰਨ ਆਪਾਂ ਕਰਦੇ ਨਹੀਂ, ਸਿਮਰਨ ਦਾ ਅਰਥ ਕੀ ਹੁੰਦਾ ਹੈ? ਸਿਮਰਨ ਦਾ ਭਾਵ ਹੈ ਯਾਦ ਕਰਨਾ, ਆਪਣੀ ਸਿਮਰਤੀ ਵਿੱਚ ਲੈ ਕੇ ਆਉਣਾ, ਯਾਦ ਵਿੱਚ ਰੱਖਣਾ, ਹਰ ਟਾਈਮ ਮਾਲਕ ਜੀ ਦੇ ਗੁਣਾਂ ਦਾ ਧਿਆਨ ਰੱਖਣਾ, ਚੇਤੇ 'ਚ ਗੱਲ ਨੂੰ ਰੱਖਣਾ, ਇਹਨੂੰ ਕਹਿੰਦੇ ਨੇ ਸਿਮਰਨ ਕਰਨਾ। ਜੋ ਜੋ ਮਾਲਕ ਜੀ ਦੇ ਗੁਣ ਨੇ, ਜਿਨ੍ਹਾਂ ਕੰਮਾਂ ਤੋਂ ਵਰਜਿਆ ਜਾਂ ਜਿਹੜੇ ਕੰਮ ਕਰਨ ਨੂੰ ਕਹੇ ਨੇ, ਹਰ ਸਮੇਂ ਧਿਆਨ 'ਚ ਰੱਖਣੇ। ਤੇ ਜੇ ਧਿਆਨ 'ਚ ਨਹੀਂ ਰੱਖਦੇ, ਸਿਮਰਨ ਨਹੀਂ ਕਰਦੇ, ਭੁਲਾ ਦਿੱਤਾ ਪਰਮੇਸ਼ਰ ਜੀ ਨੂੰ, ਫਿਰ ਕੀ ਹੋਏਗਾ? ਪਰਮੇਸ਼ਰ ਤੇ ਭੁੱਲਿਆਂ ਕਿੱਥੇ ਮਰਜ਼ੀ ਭੱਜ ਲਈਏ, ਗੁਰੂ ਜੀ ਕਹਿੰਦੇ ਗਰੰਟੀ ਆ। ਜੇ ਦੇਣ ਵਾਲੇ ਨੂੰ ਭੁੱਲੇ ਨਾ, ਵੱਡੇ ਨੂੰ ਨਮਸਕਾਰ ਨਹੀਂ ਹੁੰਦੀ ਤੇਰੇ ਘਰ ਵਿੱਚ, ਵੱਡੇ ਨੂੰ ਯਾਦ ਨਹੀਂ ਕੀਤਾ ਜਾਂਦਾ, ਸਿਮਰਨ ਨਹੀਂ ਹੁੰਦਾ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਸਭੇ ਰੋਗ, ਇੱਕ ਰੋਗ ਦੀ ਗੱਲ ਨਹੀਂ, ਬਾਹਰੀ ਵੀ ਅੰਦਰਲੇ ਵੀ। ਕਿਉਂਕਿ ਜਦੋਂ ਬਾਣੀ ਤੋਂ ਦੂਰ ਹੁੰਦਾ ਮਨੁੱਖ, ਮਨ ਕਮਜ਼ੋਰ ਹੁੰਦਾ। ਤੇ ਜੇ ਮਨ ਕਮਜ਼ੋਰ ਹੈ, ਤਨ ਨੇ ਤੇ ਕਮਜ਼ੋਰ ਆਪੇ ਹੀ ਹੋ ਜਾਣਾ ਹੈ। ਤੇ ਜੇ ਮਨ ਮਜ਼ਬੂਤ ਹੈ, ਫਿਰ ਤਨ ਉੱਤੇ ਕਿੰਨੀਆਂ ਵੀ ਔਕੜਾਂ ਆਉਣ, ਬੰਦਾ ਸਹਾਰ ਲੈਂਦਾ, ਮਨੁੱਖ ਸਹਾਰ ਲੈਂਦਾ। ਜੇ ਮਨ ਗੁਰਬਾਣੀ ਨਾਲ ਜੁੜ ਕੇ ਮਜ਼ਬੂਤ ਹੋਇਆ, ਜੇ ਮਨ ਜੁੜ ਗਿਆ, ਫਿਰ ਰੱਬ ਜੀ ਕੋਈ ਰੋਗ ਕੋਈ ਦੁੱਖ ਦੇਖਣ ਹੀ ਨਹੀਂ ਦਿੰਦੇ। ਜਿਹੜੇ ਜੁੜੇ ਆ ਨਾ, ਉਹਨਾਂ ਤੇ ਔਖੀਆਂ ਘੜੀਆਂ ਆਉਂਦੀਆਂ ਨਹੀਂ। ਪੜ੍ਹੀਏ ਸਾਹਮਣੇ ਲਿਖਿਆ ਸ਼ਬਦ, ਮੁੱਖ ਵਾਕ ਵਿੱਚ ਗੁਰੂ ਜੀ ਨੇ ਉਪਦੇਸ਼ ਦਿੱਤਾ ਹੈ ਨਾ, ਔਖੀ ਘੜੀ ਨਾ ਦੇਖਣ ਦਿੰਦਾ ਨਹੀਂ ਦੇਖਣ ਆਪਣੇ ਪਿਆਰਿਆਂ ਨੂੰ। ਆਉਂਦੀਆਂ ਮੁਸ਼ਕਲ ਦੀਆਂ ਘੜੀਆਂ ਜ਼ਰੂਰ ਨੇ, ਜਿਹੜੇ ਜੁੜੇ ਆ ਨਾ ਉਹਨਾਂ ਤੇ ਵੀ ਆਉਂਦੀਆਂ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਪੇਪਰ ਉਹਨਾਂ ਦੇ ਵੀ ਪੈਂਦੇ ਨੇ। ਬੰਦ ਬੰਦ ਕੱਟਿਆ ਗਿਆ ਭਾਈ ਮਨੀ ਸਿੰਘ ਜੀ ਦਾ, ਭਾਈ ਤਾਰੂ ਸਿੰਘ ਜੀ ਦੀ ਖੋਪਰੀ ਉਤਾਰੀ ਗਈ, ਪਰ ਉਹਨਾਂ ਨੂੰ ਕੋਈ ਰੋਗ ਥੋੜ੍ਹਾ ਲੱਗਿਆ। ਜ਼ਾਲਮਾਂ ਦੇ ਕੰਨ ਤਰਸਦੇ ਰਹੇ। ਇਹ ਸੀ ਕਹੇਗਾ, ਹੋ ਸਕਦਾ ਲੋਭ ਦਾ ਰੋਗ ਹੋਵੇ, ਹੋ ਸਕਦਾ ਇਹਨੂੰ ਚਿੰਤਾ ਦਾ ਰੋਗ ਲੱਗਿਆ ਹੋਵੇ। ਬਹੁਤ ਉਹਨਾਂ ਨੇ ਕਿਹਾ ਸੀ ਵੀ ਆਪਣੇ ਪਰਿਵਾਰ ਦਾ ਫਿਕਰ ਕਰ, ਵਿਧਵਾ ਮਾਂ ਹੈ, ਕੁਆਰੀ ਭੈਣ ਹੈ ਘਰ ਵਿੱਚ। ਵੇਖਿਆ ਸੀ ਟੋਹ ਟੋਹ ਕੇ, ਹੋ ਸਕਦਾ ਰੋਗ ਹੋਵੇ, ਚਿੰਤਾ ਦਾ ਰੋਗ ਕੋਈ ਛੋਟਾ ਰੋਗ ਥੋੜ੍ਹਾ, ਇਹਦੇ ਨਾਲ ਕਿੰਨੀਆਂ ਹੀ ਬਿਮਾਰੀਆਂ ਲੱਗ ਜਾਂਦੀਆਂ। ਉਹਨਾਂ ਵੇਖਿਆ ਹੋ ਸਕਦਾ ਲਾਲਚ ਦਾ ਰੋਗ ਹੋਵੇ। ਪੁੱਛਿਆ ਭਾਈ ਮਤੀ ਦਾਸ ਜੀ ਤੋਂ, ਆਖਰੀ ਖੁਆਇਸ਼ ਦੱਸੋ। ਤਨ ਆਰੇ ਨਾਲ ਤੇ ਚਿਰਵਾ ਲਿਆ, ਪਰ ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਨੂੰ ਮੋਹਰਾਂ ਦੇ ਦਿਓ ਜਾਂ ਮੈਨੂੰ ਛੱਡ ਦਿਓ, ਮੇਰੇ ਪਰਿਵਾਰ ਬਾਰੇ ਸੋਚੋ। ਨਹੀਂ, ਇੱਕੋ ਹੀ ਯਾਦ ਹੈ, ਸਿਮਰਨ ਚੱਲ ਰਿਹਾ ਹੈ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ। ਜੇ ਪਰਮੇਸ਼ਰ ਨੂੰ ਭੁਲਾ ਦਿੱਤਾ, ਜੇ ਗੁਰੂ ਵੱਲ ਪਿੱਠ ਕਰ ਲਈ, ਫਿਰ ਤੇ ਰੋਗਾਂ ਨੇ ਵਿਆਪ ਜਾਣਾ ਹੈ। ਰੋਗਾਂ ਤੋਂ ਬਚਣ ਲਈ ਸਿਮਰਨ ਬਹੁਤ ਜ਼ਰੂਰੀ ਆ। ਤਨ ਨੂੰ ਭਾਵੇਂ ਆਰਾ ਚੀਰ ਰਿਹਾ, ਖੋਪਰੀ ਭਾਵੇਂ ਰੰਬੀ ਉਤਾਰ ਰਹੀ ਆ, ਪਰ ਫਿਰ ਵੀ ਮੁਖਾਰ ਬਿੰਦ ਵਿੱਚੋਂ ਗੁਰਬਾਣੀ ਪੜ੍ਹੀ ਜਾ ਰਹੀ ਆ। ਸੱਚੇ ਮਾਲਕ ਜੀ ਦੇ ਗੁਣਾਂ ਨੂੰ ਗਾਇਆ ਜਾ ਰਿਹਾ ਹੈ, ਨਾਮ ਨੂੰ ਸਿਮਰਿਆ ਜਾ ਰਿਹਾ ਹੈ, ਕਿਉਂਕਿ ਰੋਗਾਂ ਤੋਂ ਬਚਣ ਦੀ ਇੱਕੋ ਹੀ ਦਵਾਈ ਆ। ਜੇ ਆਪਾਂ ਵੱਡਿਆਂ ਦੇ ਕਹਿਣੇ ਵਿੱਚ ਨਾ ਚੱਲੀਏ ਨਾ, ਦੁਨਿਆਵੀ ਤੌਰ 'ਤੇ ਵੀ ਆਪਣੇ ਮਾਤਾ ਪਿਤਾ ਦੀ ਗੱਲ ਨਾ ਮੰਨੀਏ, ਮਾਤਾ ਪਿਤਾ ਕਈ ਵਾਰ ਬੇਦਖਲ ਵੀ ਕਰਾ ਦਿੰਦੇ ਨੇ ਵੀ ਇਹ ਤੇ ਮੇਰੇ ਕਹਿਣੇ ਚੋਂ ਬਾਹਰ ਹੋਇਆ ਹੋਇਆ ਹੈ। ਔਖ ਕੱਟਣੀ ਪੈਂਦੀ ਹੈ ਨਾ ਮਨੁੱਖ ਨੂੰ, ਪਛਤਾਉਂਦਾ ਬੰਦਾ ਜਦੋਂ ਵੱਡੇ ਦੀ ਗੱਲ ਨਹੀਂ ਸੁਣਦਾ, ਆਪਣੀ ਉਮਰ ਤੋਂ ਵੱਡੇ ਨੂੰ ਨਹੀਂ ਸਮਝਦਾ। ਗੁਰੂ ਜੀ ਤੇ ਸਭ ਤੋਂ ਵੱਡੇ ਨੇ, ਸਦਾ ਰਹਿਣ ਵਾਲੇ ਨੇ, ਜੁਗੋ ਜੁਗ ਅਟੱਲ। ਤੇ ਜੇ ਆਪਾਂ ਗੁਰੂ ਜੀ ਦੀ ਗੱਲ ਨੂੰ ਨਹੀਂ ਮੰਨਾਂਗੇ ਤੇ ਰੋਗ ਚਿੰਬੜ ਜਾਣੇ ਨੇ। ਹੁਣ ਜੇ ਰੋਗ ਲੱਗ ਗਏ, ਪਰਮੇਸ਼ਰ ਨੂੰ ਭੁਲਾਇਆਂ ਕਈ ਕਈ ਸਾਲ ਬੀਤ ਗਏ, ਜੇ ਰੋਗ ਲੱਗ ਚੁੱਕੇ ਨੇ ਕਿਵੇਂ ਇਹਨਾਂ ਦਾ ਇਲਾਜ ਹੋਏਗਾ? ਗੁਰੂ ਜੀ ਉਹ ਵੀ ਦੱਸਦੇ ਨੇ, ਸਰਬ ਰੋਗ ਕਾ ਔਖਦ ਨਾਮ। ਕਹਿੰਦੇ ਸਾਰਿਆਂ ਰੋਗਾਂ ਦੀ ਦਵਾਈ ਵੀ ਹੈ, ਉਹ ਕੀ ਹੈ? ਨਾਮ। ਹੁਣ ਰੱਬ ਜੀ ਦਾ ਨਾਮ ਕੀ ਹੈ? ਕਈ ਵਾਰ ਸਾਨੂੰ ਨਾਮ ਦਾ ਵੀ ਨਹੀਂ ਪਤਾ ਹੁੰਦਾ। ਹੁਣ ਜੇ ਨਾਮ ਦਾ ਨਾ ਪਤਾ ਹੋਵੇ ਕਿ ਫਿਰ ਉਹਨੂੰ ਬੁਲਾਇਆ ਜਾ ਸਕਦਾ? ਮੇਰਾ ਨਾਮ ਹੈ, ਆਪ ਜੀ ਦਾ ਵੀ ਕੋਈ ਨਾ ਕੋਈ ਨਾਮ ਹੈ, ਮਾਪਿਆਂ ਨੇ ਰੱਖਿਆ, ਪਰਿਵਾਰਕ ਮੈਂਬਰਾਂ ਨੇ ਰੱਖਿਆ, ਪਰ ਜੇ ਕਿਸੇ ਦਾ ਨਾਮ ਆਪਾਂ ਨੂੰ ਪਤਾ ਹੀ ਨਾ ਹੋਵੇ, ਕੀ ਆਪਾਂ ਉਹਨੂੰ ਬੁਲਾ ਸਕਦੇ ਹਾਂ ਜੀ?
ਜੇ ਕਿਸੇ ਦਾ ਨਾਮ ਨਾ ਪਤਾ ਹੋਵੇ ਨਾ, ਉਹਨੂੰ ਵੀ ਬੁਲਾਇਆ ਜਾ ਸਕਦਾ। ਕਿਵੇਂ ਬੁਲਾਇਆ ਜਾ ਸਕਦਾ? ਉਹਦੇ ਗੁਣਾਂ ਨੂੰ ਦੇਖ ਕੇ, ਉਹਦੇ ਗੁਣਾਂ ਨੂੰ ਦੇਖ ਕੇ ਬੁਲਾਇਆ ਜਾਂਦਾ ਹੈ। ਮੰਨ ਲਓ ਕੋਈ ਬਾਜ਼ਾਰ ਗਿਆ ਤੇ ਉਹਨੇ ਮਠਿਆਈ ਖਰੀਦਣੀ ਆ, ਦੁਕਾਨ ਤੇ ਪਹੁੰਚਿਆ ਮਠਿਆਈ ਵਾਲੀ ਤੇ, ਹੁਣ ਜੋ ਵੀਰ ਮਠਿਆਈ ਬਣਾ ਰਿਹਾ ਹੈ ਉਹਨੂੰ ਉਹਦਾ ਨਾਮ ਨਹੀਂ ਪਤਾ, ਪਰ ਗੁਣ ਤੇ ਪਤਾ ਹੈ ਨਾ, ਤੇ ਉਹ ਕਿੱਦਾਂ ਬੁਲਾਏਗਾ ਉਹਨੂੰ? ਹਲਵਾਈ ਜੀ ਮੈਨੂੰ ਆ ਮਠਿਆਈ ਦੇ ਦਿਓ। ਹਲਵਾਈ ਜੀ, ਉਹਦਾ ਨਾਮ ਥੋੜ੍ਹੇ, ਉਹਦਾ ਗੁਣ ਹੈ, ਗੁਣ ਦੇ ਆਧਾਰ ਤੇ ਬੁਲਾਇਆ ਗਿਆ ਹੈ। ਰਸਤੇ 'ਚ ਜਾ ਰਹੇ ਹਾਂ, ਜਾਂਦਿਆਂ ਰਾਹ ਪੁੱਛਣ ਦੀ ਲੋੜ ਪਈ ਤੇ ਰਸਤੇ ਦੇ ਵਿੱਚ ਕੁਝ ਵੀਰ ਕੁਸ਼ਤੀ ਲੜ ਰਹੇ ਨੇ, ਸਰੀਰ ਕਮਾ ਰਹੇ ਨੇ। ਹੋਣਾ ਤੇ ਚਾਹੀਦਾ ਹੈ ਨਾ ਅੱਜ ਵੀ ਅਸੀਂ ਆਪਣੇ ਵਿਰਸੇ ਨੂੰ ਸੰਭਾਲੀਏ, ਗੱਤਕਾ ਸਿਖਲਾਈ ਦੇ ਕੈਂਪ ਲੱਗਣ, ਦੌੜਾਂ ਕਰਾਈਆਂ ਜਾਣ, ਕੁਝ ਨਾ ਕੁਝ ਉਪਰਾਲੇ ਕੀਤੇ ਜਾਣ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਮੱਲ ਅਖਾੜੇ ਬਣਵਾਏ, ਸਰੀਰ ਨੂੰ ਸਾਂਭਿਆ ਜਾਵੇ। ਤੇ ਹੁਣ ਜੇ ਉਹ ਸਰੀਰ ਨੂੰ ਸੰਭਾਲ ਰਹੇ ਨੇ, ਆਪਸ ਵਿੱਚ ਖੇਡ ਰਹੇ ਨੇ, ਤੇ ਕਿੱਦਾਂ ਕਹਿ ਕੇ ਬੁਲਾਇਆ ਜਾਏਗਾ? ਨਾਮ ਪਤਾ ਨਹੀਂ। ਹੁਣ ਉਹਨਾਂ ਦੇ ਗੁਣ ਨੂੰ ਦੇਖਦੇ ਹੋਏ ਬੁਲਾਇਆ ਜਾ ਸਕਦਾ, ਕਿਹਾ ਜਾ ਸਕਦਾ ਇਹਨਾਂ ਭਲਵਾਨ ਜੀ ਭਲਵਾਨੀ ਕਰ ਰਹੇ ਨੇ। ਹੌਸਪੀਟਲ ਵਿੱਚ ਜਾਂਦੇ ਹਾਂ, ਕਿਸੇ ਨੇ ਚਿੱਟੇ ਕੱਪੜੇ ਪਾਏ ਨੇ, ਨਾਂ ਨਹੀਂ ਪਤਾ, ਗੁਣ ਦੇਖ ਕੇ ਕਹਿੰਦੇ ਹਾਂ ਡਾਕਟਰ ਜੀ। ਡਾਕਟਰ ਉਹਦਾ ਨਾਮ ਥੋੜ੍ਹਾ, ਗੁਣ ਹੈ। ਕਾਲੇ ਕੱਪੜੇ ਪਾਏ ਨੇ ਕਿਸੇ ਨੇ, ਵਕੀਲ ਜੀ, ਗਿਆਨੀ ਜੀ ਕਹਿੰਦੇ ਆ ਨਾ ਇੱਦਾਂ ਆਪਾਂ ਦੇਖ ਕੇ ਲਿਬਾਸ ਨੂੰ। ਬਿਲਕੁਲ ਇਸੇ ਤਰ੍ਹਾਂ ਜਿਨ੍ਹਾਂ ਨੇ ਰੱਬ ਜੀ ਦੇ ਗੁਣਾਂ ਨੂੰ ਦੇਖਿਆ, ਉਹਨਾਂ ਨੇ ਗੁਣਾਂ ਦੇ ਆਧਾਰ 'ਤੇ ਬੁਲਾਉਣਾ ਸ਼ੁਰੂ ਕੀਤਾ। ਰੱਬ ਜੀ ਤੋਂ ਵੱਡਾ ਕੋਈ ਵੀ ਨਹੀਂ, ਸਾਡਾ ਨਾਮ ਤੇ ਸਾਡੇ ਮਾਪਿਆਂ ਨੇ ਰੱਖਿਆ ਹੈ। ਰੱਬ ਜੀ ਤੋਂ ਵੱਡਾ ਤੇ ਕੋਈ ਨਹੀਂ, ਰੱਬ ਜੀ ਦਾ ਕੋਈ ਮਾਤਾ ਪਿਤਾ ਨਹੀਂ। ਹੁਣ ਰੱਬ ਜੀ ਦਾ ਨਾਮ ਕੀ ਹੈ? ਉਹਦੇ ਗੁਣਾਂ ਨੂੰ ਵੇਖ ਕੇ ਬੁਲਾਇਆ ਜਾਂਦਾ ਹੈ। ਗੁਣ, ਕਿਸੇ ਨੇ ਗੁਣ ਦੇਖਿਆ ਕਿ ਗਰੀਬਾਂ ਤੇ ਦਇਆ ਕਰਨ ਵਾਲਾ ਹੈ ਪਰਮੇਸ਼ਰ, ਤੇ ਕਿਹਾ ਗਿਆ ਦੀਨ ਬੰਧੂ, ਦਇਆਲ, ਰਹੀਮ, ਕਰੀਮ, ਕਿਰਪਾ ਕਰਨ ਵਾਲਾ ਹੈ। ਕਿਸੇ ਨੇ ਦੇਖਿਆ ਧਰਤੀ ਨੂੰ ਸੰਭਾਲਦਾ ਹੈ, ਗੁਣ ਦੇਖ ਕੇ ਬੁਲਾਇਆ ਗੋਪਾਲ, ਆਵਾਜ਼ ਦਿੱਤੀ। ਕਿਸੇ ਨੇ ਮਹਿਸੂਸ ਕੀਤਾ ਸਾਰਿਆਂ 'ਚ ਰਮਿਆ ਹੋਇਆ, ਆਵਾਜ਼ ਦਿੱਤੀ ਰਮਈਆ ਰਾਮ। ਰਮੇ ਹੋਏ ਪਰਮੇਸ਼ਰ ਦੀ ਗੱਲ ਹੈ, ਰਾਮ ਦਾ ਅਰਥ ਹੈ ਰਮਿਆ ਹੋਇਆ।
ਕਿਸੇ ਨੇ ਵੇਖਿਆ ਉਹ ਖੁਦ ਤੋਂ ਪ੍ਰਕਾਸ਼ਮਾਨ ਹੈ ਸੈਭੰ। ਆਵਾਜ਼ ਦਿੱਤੀ, ਖੁਦਾ। ਗੁਣ ਹੈ ਨਾ ਆਪਣੇ ਆਪ ਤੋਂ ਪ੍ਰਕਾਸ਼ਵਾਨ। ਸੋ ਬੁਲਾਉਣਾ ਸ਼ੁਰੂ ਕਰੀਏ, ਗੁਣਾਂ ਦੇ ਆਧਾਰ ਤੇ ਨਾਮ ਜਪੀਏ, ਸਿਮਰੀਏ। ਜੇ ਕੋਈ ਰੋਗ ਲੱਗਿਆ ਵੀ ਆ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਚਿੰਤਾ, ਦੁਬਿਧਾ, ਇਹ ਸਾਰੇ ਕੱਟੇ ਜਾਣੇ ਨੇ। ਸਰਬ ਰੋਗ ਕਾ ਔਖਦ ਨਾਮ।